ਕਿ ਚਾਰੇ ਪਾਸਿਓਂ ਪੈ ਗਏ ਧਾੜਵੀ ਨੇ ਟੁੱਟ ਕੇ, ਕਹਿੰਦੇ ਲੈ ਕੇ ਜਾਵਾਂਗੇ ਪੰਜਾਬ ਲੁੱਟ ਕੇ। ਬਾਕੀ ਤੁਸੀਂ ਲਾ ਲਿਓ ਹਿਸਾਬ ਆਪਣਾ, ਕੱਲੇ ਬਹਿ ਕੇ ਲਾ ਲਿਓ ਹਿਸਾਬ ਆਪਣਾ। ਓਏ ਹੁਣ ਸਾਂਭ ਲਓ ਪੰਜਾਬੀਓ, ਓਏ ਹੁਣ ਸਾਂਭ ਲਓ ਪੰਜਾਬੀਓ ਪੰਜਾਬ ਆਪਣਾ, ਆ ਕੇ ਸਾਂਭ ਲਓ ਪੰਜਾਬੀਓ ਪੰਜਾਬ ਆਪਣਾ। ਜਿੰਨਾ ਚਿਰ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਸਿਰ ਝੁਕਾਉਂਦੇ ਰਵਾਂਗੇ, ਓਨਾ ਚਿਰ ਰਹਿੰਦੀ ਦੁਨੀਆ ਤੱਕ ਪੰਜਾਬੀ ਮਾਂ ਬੋਲੀ ਨੂੰ ਖਤਮ ਕਰਨ ਵਾਲਾ ਕੋਈ ਜੰਮਿਆ ਨਹੀਂ, ਨਾ ਜੰਮੇਗਾ। ਬਹੁਤ ਵਾਰ ਸੁਣਿਆ ਸੀ ਗਾਇਕ ਮੇਲੇ ਲਾਉਂਦੇ ਆ ਪੰਜਾਬ 'ਚ ਤੇ ਸਰੋਤੇ ਦੇਖਣ ਆਉਂਦੇ ਆ। ਅੱਜ ਸਾਡਾ ਆਪਣਾ ਮੇਲਾ ਸਾਡੇ ਆਪਣੇ ਵਿਹੜੇ ਦੇ ਵਿੱਚ, ਪੰਜਾਬੀ ਭਵਨ ਦੇ ਵਿੱਚ ਅੱਜ ਸਾਡੇ ਸਾਰੇ ਆਪਣੇ ਇਕੱਠੇ ਹੋਏ ਨੇ, ਕਲਮਾਂ ਵਾਲੇ ਇਕੱਠੇ ਹੋਏ ਨੇ, ਕਰਮਾਂ ਵਾਲੇ ਇਕੱਠੇ ਹੋਏ ਨੇ, ਜਿਨ੍ਹਾਂ ਕਲਮਾਂ ਚੋਂ ਅਨੇਕਾਂ ਗੀਤ ਜਿਹੜੇ ਵਿਸਰ ਵੀ ਗਏ ਹੋਣਗੇ ਤੇ ਉਹ ਗੀਤ ਨਿਕਲੇ ਹੋਏ ਨੇ, ਉਹ ਕਲਮਾਂ ਵੀ ਅੱਜ ਇਕੱਠੀਆਂ ਹੋਈਆਂ ਨੇ।
ਲੁਧਿਆਣਾ ਦੇ ਵਿੱਚ ਗੀਤਕਾਰਾਂ ਦਾ ਮੇਲਾ ਔਰ ਤਮਾਮ ਵੱਡੇ ਅੱਜ ਫਨਕਾਰ ਇੱਥੇ ਪਹੁੰਚੇ ਨੇ। ਬਿੱਟੂ ਖੰਨੇ ਵਾਲਾ ਮੇਰੇ ਨਾਲ ਨੇ ਔਰ ਲੰਬਾ ਸਮਾਂ ਇਹਨਾਂ ਨੇ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਔਰ ਲਗਾਤਾਰ ਜਾਰੀ ਆ। ਬਿੱਟੂ ਜੀ, ਵੱਖਰਾ ਮੇਲਾ, ਵੱਖਰਾ ਆਨੰਦ ਜਿਹੜਾ ਹੈਗਾ ਇਸ ਮੇਲੇ ਦਾ ਆਪਣੇ ਆਪ ਬਣਦਾ।
ਸਭ ਤੋਂ ਪਹਿਲਾਂ ਤਾਂ ਅਨਮਿਊਟ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੇ ਸ਼ੈਦਾਈਆਂ ਨੂੰ ਬਿੱਟੂ ਖੰਨੇਵਾਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ। ਇਹ ਮੇਲਾ ਗੀਤਕਾਰਾਂ ਦਾ ਮੇਲਾ, ਬਹੁਤ ਵਾਰ ਸੁਣਿਆ ਸੀ ਗਾਇਕ ਮੇਲੇ ਲਾਉਂਦੇ ਆ ਪੰਜਾਬ 'ਚ ਤੇ ਸਰੋਤੇ ਦੇਖਣ ਆਉਂਦੇ ਆ। ਅੱਜ ਸਾਡਾ ਆਪਣਾ ਮੇਲਾ ਸਾਡੇ ਆਪਣੇ ਵਿਹੜੇ ਦੇ ਵਿੱਚ, ਪੰਜਾਬੀ ਭਵਨ ਦੇ ਵਿੱਚ ਅੱਜ ਸਾਡੇ ਸਾਰੇ ਆਪਣੇ ਇਕੱਠੇ ਹੋਏ ਨੇ। ਆਪਣੇ ਮਤਲਬ ਕਲਮਾਂ ਵਾਲੇ ਇਕੱਠੇ ਹੋਏ ਨੇ, ਕਰਮਾਂ ਵਾਲੇ ਇਕੱਠੇ ਹੋਏ ਨੇ, ਜਿਨ੍ਹਾਂ ਕਲਮਾਂ ਚੋਂ ਅਨੇਕਾਂ ਗੀਤ ਜਿਹੜੇ ਵਿਸਰ ਵੀ ਗਏ ਹੋਣਗੇ ਤੇ ਉਹ ਗੀਤ ਨਿਕਲੇ ਹੋਏ ਨੇ, ਉਹ ਕਲਮਾਂ ਵੀ ਅੱਜ ਇਕੱਠੀਆਂ ਹੋਈਆਂ ਨੇ। ਮੈਂ ਧੰਨਵਾਦ ਕਰਦਾ ਇਸ ਮੇਲੇ ਦੇ ਉਪਰਾਲੇ ਲਈ ਸਭ ਤੋਂ ਪਹਿਲਾਂ ਤਾਂ।
ਜੇਕਰ ਕੋਈ ਨਾ ਸੁਣਾਓ ਤਾਂ ਗੱਲ ਪੂਰੀ ਨਹੀਂ ਹੁੰਦੀ, ਅਧੂਰੀ ਰਹਿ ਜਾਂਦੀ ਹੈ। ਬੜਾ ਕੁਝ ਤੁਹਾਡੀ ਕਲਮ ਨੇ ਪੰਜਾਬ ਦੀ ਝੋਲੀ ਪਾਇਆ, ਪੰਜਾਬ ਦੇ ਗਾਇਕਾਂ ਦੀ ਝੋਲੀ ਪਾਇਆ, ਤਾਂ ਉਹ ਅਸੀਂ ਵੀ ਚਾਹਾਂਗੇ ਕਿ ਅੱਜ ਦਰਸ਼ਕਾਂ ਨਾਲ ਮੁੜ ਸਾਂਝਾ ਕਰ ਦਿਓ ਜੀ।
ਕੀ ਸੁਣਨਾ ਚਾਹੁੰਦੇ ਹੋ? ਹੁਕਮ ਕਰੋ।
ਜੋ ਤੁਹਾਨੂੰ ਅੱਜ ਪੰਜਾਬੀ ਮਾਂ ਬੋਲੀ ਕੱਲ੍ਹ ਦਿਵਸ ਨਿਕਲ ਕੇ ਗਿਆ ਔਰ ਜੋ ਤੁਹਾਨੂੰ ਤੁਹਾਡੇ ਦਿਲ ਦੇ ਬੇਹੱਦ ਨੇੜੇ ਗੀਤ ਆ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬੀ ਮਾਂ ਬੋਲੀ ਬਾਰੇ ਗੱਲ ਕਰਾਂ। ਬਹੁਤ ਲੋਕ ਕਹਿੰਦੇ ਨੇ ਪੰਜਾਬੀ ਮਾਂ ਬੋਲੀ ਦੇ ਦਿਨ ਥੋੜ੍ਹੇ ਨੇ, ਪੰਜਾਬੀ ਮਾਂ ਬੋਲੀ ਜਲਦੀ ਖਤਮ ਹੋ ਰਹੀ ਹੈ। ਮੈਂ ਇੱਕ ਗੱਲ ਕਹਿ ਦਿਆਂ, ਇਹਨੂੰ ਬੇਸ਼ੱਕ ਤੁਸੀਂ ਮੇਨ ਬਣਾ ਸਕਦੇ ਹੋ, ਜਿੰਨਾ ਚਿਰ ਸਾਡਾ ਪੰਜਾਬ, ਪੰਜਾਬੀ ਤੇ ਪੰਜਾਬੀਅਤ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸ਼ਮੂਲੀਅਤ ਔਰ ਉਹਨਾਂ ਨੂੰ ਆਪਣਾ ਇਸ਼ਟ ਮੰਨਦੀ ਰਹੂਗੀ, ਜਿੰਨਾ ਚਿਰ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਸਿਰ ਝੁਕਾਉਂਦੇ ਰਵਾਂਗੇ, ਓਨਾ ਚਿਰ ਰਹਿੰਦੀ ਦੁਨੀਆ ਤੱਕ ਪੰਜਾਬੀ ਮਾਂ ਬੋਲੀ ਨੂੰ ਖਤਮ ਕਰਨ ਵਾਲਾ ਕੋਈ ਜੰਮਿਆ ਨਹੀਂ, ਨਾ ਜੰਮੇਗਾ।
ਅੱਜ ਦਾ ਮੇਲਾ ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਮੁੱਖ ਰੱਖ ਕੇ ਰੱਖਿਆ ਗਿਆ, ਜਿਹਦੇ ਵਿੱਚ ਮੇਰੇ ਨਾਲ ਖੜ੍ਹੇ ਨੇ ਬਾਈ ਸੁਰਿੰਦਰ ਗਿੱਲ ਦੁੱਗਰੀ, ਅਮਨ ਫੁੱਲਾਂਵਾਲ, ਚੰਨੀ ਬਾਈ ਰੁੜਕੀ ਹੀਰਾਂ। ਇਹ ਥੰਮ ਨੇ ਇਸ ਕੰਮ ਨੂੰ ਮੇਨ ਅੱਗੇ ਲੱਗ ਕੇ ਕਰਨ ਵਾਲੇ, ਇਹ ਥੰਮ ਨੇ। ਕਈ ਵਾਰੀ ਇਹ ਹੁੰਦਾ ਕਿ ਅੱਗੇ ਕੁਝ ਹੋਰ ਹੁੰਦਾ, ਉਹਦੇ ਪਰਦੇ ਦੇ ਪਿੱਛੇ ਕੁਝ ਹੋਰ ਹੁੰਦਾ, ਠੀਕ ਹੈ ਜੀ। ਪਰ ਸਾਰਿਆਂ ਦਾ ਉਪਰਾਲਾ, ਸਾਰਿਆਂ ਦਾ ਸਹਿਯੋਗ ਇਹਦੇ ਵਿੱਚ ਮੈਂ ਸਲੂਟ ਕਰਦਾ। ਪੰਜਾਬੀ ਮਾਂ ਬੋਲੀ ਲਈ ਇੰਨਾ ਹੀ ਕਹਿਣਾ ਚਾਹੂੰਗਾ ਕਿ ਚਾਰੇ ਪਾਸਿਓਂ ਪੈ ਗਏ ਧਾੜਵੀ ਨੇ ਟੁੱਟ ਕੇ, ਕਹਿੰਦੇ ਲੈ ਕੇ ਜਾਵਾਂਗੇ ਪੰਜਾਬ ਲੁੱਟ ਕੇ। ਬਾਕੀ ਤੁਸੀਂ ਲਾ ਲਿਓ ਹਿਸਾਬ ਆਪਣਾ, ਕੱਲੇ ਬਹਿ ਕੇ ਲਾ ਲਿਓ ਹਿਸਾਬ ਆਪਣਾ। ਓਏ ਹੁਣ ਸਾਂਭ ਲਓ ਪੰਜਾਬੀਓ, ਓਏ ਹੁਣ ਸਾਂਭ ਲਓ ਪੰਜਾਬੀਓ ਪੰਜਾਬ ਆਪਣਾ, ਆ ਕੇ ਸਾਂਭ ਲਓ ਪੰਜਾਬੀਓ ਪੰਜਾਬ ਆਪਣਾ।
ਬਹੁਤ ਵੱਡੀ ਜ਼ਿੰਮੇਵਾਰੀ ਹੈ ਜਦੋਂ ਅੱਜ ਅਸੀਂ ਪੰਜਾਬੀ ਮਾਂ ਬੋਲੀ ਦੀ ਗੱਲ ਕਰਦੇ ਹਾਂ, ਸੱਤ ਸਮੁੰਦਰ ਪਾਰ ਦੀ ਗੱਲ ਕਰਦੇ ਹਾਂ, ਕਿਵੇਂ ਪੰਜਾਬੀਆਂ ਨੇ ਉੱਥੇ ਆਪਦੀ ਮਾਂ ਬੋਲੀ ਨੂੰ ਜਿਹੜਾ ਹੈਗਾ ਉਹ ਜਿਹੜਾ ਪ੍ਰਚਲਿਤ ਰੱਖਿਆ ਹੋਇਆ, ਮਾਂ ਬੋਲੀ ਨੂੰ ਆਪਣੇ ਚੁੱਲ੍ਹੇ ਤੱਕ ਜਿਹੜਾ ਹੈਗਾ ਲੈ ਕੇ ਆਂਦਾ ਰਿਹਾ। ਕਿੰਨਾ ਕੁ ਵੱਡਾ ਚੈਲੰਜ ਮੰਨਦੇ ਹੋ ਆਉਣ ਵਾਲੀ ਪੀੜ੍ਹੀ ਵਾਸਤੇ ਜੀ, ਕਿਉਂਕਿ ਤੁਹਾਡੇ ਮੋਢਿਆਂ 'ਤੇ ਬਹੁਤ ਵੱਡੀ ਜ਼ਿੰਮੇਵਾਰੀ ਆ?
ਕੋਈ ਚੈਲੰਜ ਨਹੀਂ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਪੰਜਾਬ ਨੂੰ ਉਜਾੜਨ ਵਾਲੇ ਪਤਾ ਨਹੀਂ ਕਿੰਨੇ ਉੱਜੜ ਗਏ, ਪੰਜਾਬ ਉਵੇਂ ਹੀ ਵਸਦਾ। ਪਹਿਲਾਂ ਹਿੰਦੁਸਤਾਨ 'ਚ ਕਈ ਪੰਜਾਬ ਵਸ ਗਏ, ਥਾਂ ਥਾਂ ਪੰਜਾਬੀ ਮਾਂ ਬੋਲੀ ਦਾ ਝੰਡਾ ਝੂਲਦਾ। ਉਸ ਤੋਂ ਬਾਅਦ ਦੁਨੀਆ ਦੇ ਹਰ ਕੋਨੇ ਪੰਜਾਬੀ ਵਸ ਗਏ। ਜਿੱਥੇ ਵੀ ਪੰਜਾਬੀ ਗਿਆ, ਉੱਥੇ ਉਹਨੇ ਨਵਾਂ ਪੰਜਾਬ ਵਸਾ ਲਿਆ। ਮੈਂ ਇੱਕ ਗੱਲ ਕਹਿੰਦਾ ਹੁੰਦਾ ਕਿ ਦੇਸੋਂ ਪਰਦੇਸ ਜਾ ਕੇ ਜਿੱਥੇ ਕਿਤੇ ਵਸੇ, ਸਿੱਕਾ ਆਪਣੇ ਹੀ ਨਾਮ ਦਾ ਚਲਾ ਲਿਆ ਪੰਜਾਬੀਆਂ ਨੇ। ਵੱਡੇ ਵੱਡੇ ਘਰ ਅਤੇ ਵੱਡੀਆਂ ਨੇ ਕਾਰਾਂ ਥੱਲੇ, ਦੁਨੀਆ 'ਚ ਵੱਡਾ ਨਾਮ ਬਣਾ ਲਿਆ ਪੰਜਾਬੀਆਂ ਨੇ। ਰੱਜ ਕੇ ਨੇ ਮਿਹਨਤੀ ਤੇ ਕਰਦੇ ਖਰਚ ਖੁੱਲ੍ਹਾ, ਪੰਜਾਬ ਨਵਾਂ ਥਾਂ ਥਾਂ ਵਸਾ ਲਿਆ ਪੰਜਾਬੀਆਂ ਨੇ। ਪਿਆਰ ਦੇ ਪੁਜਾਰੀ ਬਿੱਟੂ, ਅਣਖੀ ਦਲੇਰ ਸੂਰੇ, ਇੰਜ ਲੱਗੇ ਰੱਬ ਨੂੰ ਮਨਾ ਲਿਆ ਪੰਜਾਬੀਆਂ ਨੇ। ਥਾਂ ਥਾਂ ਪੰਜਾਬ ਵਸਿਆ ਪਿਆ, ਪੰਜਾਬ ਨੂੰ ਉਜਾੜਨ ਵਾਲੇ ਆਪ ਉੱਜੜ ਗਏ। ਪੰਜਾਬ, ਪੰਜਾਬੀ ਤੇ ਪੰਜਾਬੀਅਤ ਜ਼ਿੰਦਾਬਾਦ ਹੈ, ਜ਼ਿੰਦਾਬਾਦ ਰਹੂਗੀ। ਜਿੱਥੇ ਵੀ ਪੰਜਾਬੀ ਗਿਆ, ਕਦੇ ਸਿਰ ਝੁਕਾ ਕੇ ਨਹੀਂ ਚੱਲਦਾ, ਧੌਣ ਚੱਕ ਕੇ ਚੱਲਿਆ ਕਰਦਾ।
ਇਹ ਸ਼ਬਦਾਂ ਨੇ ਕੁੱਜੇ 'ਚ ਜਿਹੜਾ ਸਮੁੰਦਰ ਹੁੰਦਾ ਨਾ ਕਹਿੰਦੇ, ਉਹ ਅੱਜ ਬੰਦ ਕਰ ਜਿਹੜੇ ਅਸੀਂ।
ਸ਼ੁਕਰੀਆ, ਮਿਹਰਬਾਨੀ, ਬਹੁਤ ਧੰਨਵਾਦ ਹੈ। ਸਭ ਨੂੰ ਬੇਨਤੀ ਹੈ, ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਪਿਆਰ ਕਰਿਆ ਕਰੋ। ਬਹੁਤੇ ਗੀਤਕਾਰਾਂ ਨੂੰ ਵੀ ਮੇਰੀ ਬੇਨਤੀ ਹੈ, ਗਾਇਕਾਂ ਨੂੰ ਵੀ ਬੇਨਤੀ ਹੈ, ਬਹੁਤੇ ਰਲ ਗੱਡ ਜੇ ਗੀਤ ਕੀਤੇ ਹੋਏ ਗੀਤਾਂ ਵੱਲ ਧਿਆਨ ਘੱਟ ਦਿਓ, ਆਪਣੀ ਪੰਜਾਬੀ ਮਾਂ ਬੋਲੀ।
ਸਮਾਪਤੀ ਅਸੀਂ ਤੁਹਾਡੀ ਗੀਤ ਤੋਂ ਹੀ ਕਿਸੇ ਨਾ ਕਿਸੇ ਤੋਂ ਕਰਨੀ ਚਾਹਾਂਗੇ। ਕੋਈ ਵੀ ਗੀਤ ਸੁਣਾਓ ਅੱਜ।
ਸਾਡੇ ਅੱਖੀਂ ਮਾਂ, ਮੈਂ ਅਣਖ ਹਾਂ ਦੇਸ ਪੰਜਾਬ ਦੀ, ਓ ਲੋਕੋ ਇੱਜ਼ਤ ਮੇਰਾ ਨਾਂ, ਵੇ ਲੋਕੋ ਇੱਜ਼ਤ ਮੇਰਾ ਨਾਂ। ਸਾਡੇ ਅੱਖੀਆਂ 'ਚ ਲਾਲੀ, ਸਾਡੇ ਪੈਰਾਂ 'ਚ ਭੁਚਾਲ, ਸਾਡੇ ਲਹੂ 'ਚ ਅਣਖ ਦਰਿਆਵਾਂ ਜਿਹੀ ਚਾਲ। ਸਾਡਾ ਬਾਬਲ ਤੇ ਨਾਲੇ ਵੱਡਾ ਵੀਰ ਵਿਰਸਾ ਓਏ ਸਾਰੀ ਦੁਨੀਆ ਤੋਂ ਉੱਤੇ। ਸਭ ਤੋਂ ਪੰਜਾਬ ਦਾ ਅਮੀਰ ਵਿਰਸਾ ਓਏ ਸਾਰੀ ਦੁਨੀਆ ਤੋਂ ਉੱਤੇ। ਸਭ ਤੋਂ ਪੰਜਾਬ ਦਾ ਅਮੀਰ ਵਿਰਸਾ ਓਏ ਸਾਰੀ ਦੁਨੀਆ ਤੋਂ ਉੱਤੇ।
ਤਾਂ ਇਹੋ ਜਿਹੀ ਆਪਣੇ ਵਿਰਸੇ ਨੂੰ ਸਾਂਭ ਕੇ ਰੱਖਣ ਦੀ ਜ਼ਿੰਮੇਵਾਰੀ ਜਿਹੜੀ ਕਿ ਬਿੱਟੂ ਖੰਨਾ ਵਾਲਾ ਨੇ ਆਪਣੇ ਜ਼ਿੰਮੇਵਾਰੀ ਤੌਰ ਤੇ ਆਪਣੇ ਮੋਢਿਆਂ ਤੇ ਰੱਖੀ ਹੋਈ ਆ। ਸ਼ਾਇਦ ਜਿਹੜੇ ਹੈਗੇ ਨੇ ਪੰਜਾਬ ਦੇ ਫਨਕਾਰ ਜਦੋਂ ਅੱਜ ਇਕੱਠੇ ਹੋ ਰਹੇ ਨੇ, ਤਾਂ ਪੰਜਾਬ ਦੀ ਸੇਵਾ ਜਿਹੜੀ ਉਹਨਾਂ ਨੇ ਕੀਤੀ ਹੁਣ ਤੱਕ, ਉਸ ਦਾ ਵੀ ਅੱਜ ਕਿਤੇ ਨਾ ਕਿਤੇ ਉਹਨਾਂ ਨੂੰ ਅਹਿਸਾਸ ਜ਼ਰੂਰ ਹੋਵੇਗਾ ਕਿ ਕਿੰਨੀ ਵੱਡੀ ਜ਼ਿੰਮੇਵਾਰੀ ਉਹਨਾਂ ਕੋਲ ਹਾਲੇ ਵੀ ਬਚੀ ਹੋਈ ਹੈ। ਕੈਮਰਾਮੈਨ ਅਨਪ੍ਰੀਤ ਨਾਲ ਰਮਨਦੀਪ, unmute TV, ਲੁਧਿਆਣਾ।